ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਿੱਖ ਧਰਮ ਦਾ ਗ੍ਰੰਥ ਹੈਗਾ ਆ, ਜਿਹਨੂੰ ਸਾਰੇ ਹੀ ਸਿੱਖ ਦਸਾਂ ਗੁਰੂਆਂ ਦੀ ਦੇਹ ਮੰਨਦੇ ਆ, ਦਸਾਂ ਗੁਰੂਆਂ ਦਾ ਸਰੂਪ ਮੰਨਦੇ ਆ ਤੇ ਸਾਰੇ ਹੀ ਸਿੱਖ ਇਹਨਾਂ ਦੇ ਹੁਕਮ ਅਨੁਸਾਰ ਚੱਲਦੇ ਹੈਗੇ ਆ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਰੇ ਹੀ ਧਰਮਾਂ ਵਾਲੇ ਮੰਨਦੇ ਹੈਗੇ ਆ, ਜਾਣੀ ਕਿ ਅਨੇਕਤਾ ਵਿੱਚ ਵੀ ਇਹ ਏਕਤਾ ਹੈਗੀ ਆ। ਚਾਹੇ ਅਸੀਂ ਅਲੱਗ-ਅਲੱਗ ਸ਼ਹਿਰਾਂ 'ਚ ਰਹਿੰਦੇ ਹਾਂ, ਅਲੱਗ-ਅਲੱਗ ਦੇਸ਼ਾਂ 'ਚ ਰਹਿੰਦੇ ਹੈਗੇ ਹਾਂ, ਅਲੱਗ-ਅਲੱਗ ਸਾਡਾ ਬੋਲ ਭਾਸ਼ਾ ਹੈਗੀ ਆ, ਬੋਲਚਾਲ ਹੈਗੀ ਸਾਡੀ, ਅਸੀਂ ਸਾਰੇ ਹੀ ਇੱਕ ਨਾਲ ਜੁੜੇ ਹੋਏ ਹਾਂ। ਸਾਡੇ ਸਾਰਿਆਂ ਵਿੱਚ ਇੱਕ ਹੀ ਜੋਤ ਹੈਗੀ ਆ। ਸਭ ਮੇ ਜੋਤ ਜੋਤ ਹੈ ਸੋਹੇ, ਉਹਦੇ ਦਿੱਤੇ ਹੋਏ ਜੀਵਨ ਨੂੰ ਹੀ ਅਸੀਂ ਜੀ ਰਹੇ ਹਾਂ। ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਜਾਂਦਾ ਆ, ਉਹਦੇ ਵਾਸਤੇ ਨਾ ਕੋਈ ਆਪਣਾ ਰਹਿੰਦਾ ਆ, ਨਾ ਕੋਈ ਪਰਾਇਆ ਰਹਿੰਦਾ ਆ। ਉਹਨੂੰ ਸਾਰੇ ਹੀ ਇੱਕੋ ਜਿਹੇ ਨਜ਼ਰ ਆਉਂਦੇ ਹੈਗੇ ਆ। ਨਾ ਕੋਈ ਵੈਰੀ ਨਾ ਕੋਈ ਬੇਗਾਨਾ, ਸਾਨੂੰ ਸਾਰਿਆਂ 'ਚ ਹੀ ਗੁਰੂ ਦਾ ਰੂਪ ਨਜ਼ਰ ਆਉਂਦਾ ਆ। ਸਾਰੇ ਹੀ ਆਪਣੇ ਲੱਗਦੇ ਆ, ਕੋਈ ਵੀ ਬੇਗਾਨਾ ਨਜ਼ਰ ਨਹੀਂ ਆਉਂਦਾ। ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰੇ ਹੀ ਬੰਦੇ ਰੱਬ ਦਾ ਰੂਪ ਹੀ ਨਜ਼ਰ ਆਉਂਦੇ ਆ। ਜਿਹੜੇ ਵੀ ਗੁਰੂ ਨਾਲ ਲੱਗੇ ਹੋਏ ਆ, ਜਿਹੜੇ ਵੀ ਗੁਰੂ ਦੇ ਚਰਨਾਂ ਨਾਲ ਜੁੜੇ ਹੋਏ ਆ, ਉਹ ਗੁਰੂ ਦਾ ਰੂਪ ਹੀ ਬਣ ਜਾਂਦੇ ਆ। ਕੋਈ ਵੀ ਵੈਰੀ ਦੁਸ਼ਮਣ ਨਹੀਂ ਰਹਿ ਜਾਂਦਾ ਹੈਗਾ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨਾਲ ਅਸੀਂ ਜੁੜ ਜਾਂਦੇ ਹਾਂ ਤੇ ਸਾਨੂੰ ਕੋਈ ਵੀ ਸੱਜਣ ਹੀ ਸਾਰੇ ਨਜ਼ਰ ਆਉਂਦੇ ਆ, ਦੁਸ਼ਮਣ ਕੋਈ ਨਜ਼ਰ ਨਹੀਂ ਆਉਂਦਾ। ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਸਿਖਾਉਂਦੇ ਆ ਕਿ ਹਮੇਸ਼ਾ ਸੇਵਾ ਕਰੋ। ਅੱਜ ਅਸੀਂ ਇਸੇ ਦੇ ਬਾਰੇ ਗੱਲ ਕਰਾਂਗੇ। ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਕੀ ਸਮਝਾਉਂਦੇ ਆ? ਸਾਨੂੰ ਸਮਝਾਉਂਦੇ ਆ ਕਿ ਹਮੇਸ਼ਾ ਮਿੱਠਾ ਬੋਲੋ, ਕਿਸੇ ਨਾਲ ਕੌੜਾ ਨਾ ਬੋਲੋ, ਕਿਸੇ ਨਾਲ ਵੀ ਉੱਚੀ ਆਵਾਜ਼ 'ਚ ਨਾ ਗੱਲ ਕਰੋ। ਮਿੱਠੇ ਲੱਗਦੇ ਗੁਰੂ ਜੀ ਤੇਰੇ ਬੋਲ ਵੇਲੇ ਅੰਮ੍ਰਿਤ ਦੇ। ਕਿਸੇ ਨੂੰ ਵੀ ਕੌੜੇ ਵਚਨ ਨਾ ਬੋਲੋ ਜਿਹਦੇ ਨਾਲ ਉਹਦਾ ਮਨ ਦੁਖੀ ਹੋਵੇ। ਜਦੋਂ ਮਨ ਦੁਖੀ ਹੁੰਦਾ ਆ ਤੇ ਉਹਦੇ ਮਨ 'ਚੋਂ ਕੋਈ ਅਸੀਸ ਨਹੀਂ ਨਿਕਲਦੀ ਹੈਗੀ। ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਇਹ ਸਿਖਾਉਂਦੇ ਆ ਕਿ ਹਮੇਸ਼ਾ ਨੀਵੇਂ ਹੋ ਕੇ ਰਹੋ, ਕਿਸੇ ਦਾ ਵੀ ਕੌੜਾ ਬੋਲ ਨਾ ਬੋਲੋ, ਕਿਸੇ ਨੂੰ ਵੀ ਅਪਸ਼ਬਦ ਨਾ ਬੋਲੋ, ਸਭ ਨਾਲ ਪਿਆਰ ਨਾਲ ਰਹੋ। ਜਿੱਥੇ ਹਰ ਸਿੱਖ ਨੂੰ ਮਿੱਠਾ ਬੋਲਣਾ ਆ, ਉੱਥੇ ਉਹਨੂੰ ਸੇਵਾ ਦਾ ਵੀ ਦੱਸਿਆ ਕਿ ਸੇਵਾ ਵੀ ਕਰਨੀ ਹੈ। ਗੁਰਬਾਣੀ ਕਹਿੰਦੀ ਆ ਕਿ ਗਰੀਬਾਂ ਦੀ ਸੇਵਾ ਕਰੋ, ਜਿਹੜਾ ਕੋਈ ਜ਼ਰੂਰਤਮੰਦ ਹੈਗਾ ਆ, ਜਿਹਨੂੰ ਜ਼ਰੂਰਤ ਹੈਗੀ ਆ, ਉਹਦੀ ਸੇਵਾ ਜ਼ਰੂਰ ਕਰੋ। ਸੇਵਾ ਅਸੀਂ ਪੈਸਿਆਂ ਨਾਲ ਵੀ ਕਰ ਸਕਦੇ ਹਾਂ, ਹੱਥਾਂ ਨਾਲ ਵੀ ਕਰ ਸਕਦੇ ਹਾਂ, ਕਿਸੇ ਨੇ ਦੋ ਮਿੱਠੇ ਬੋਲ ਬੋਲ ਕੇ ਵੀ ਕਰ ਸਕਦੇ ਹਾਂ ਸੇਵਾ। ਕੋਈ ਦੁਖੀ ਆ, ਪਰੇਸ਼ਾਨ ਆ, ਰੋਗੀ ਆ, ਜੇ ਉਹਨਾਂ ਅਸੀਂ ਦੋ ਮਿੱਠੇ ਬੋਲ ਬੋਲੀਏ ਤੇ ਉਹ ਵੀ ਉਹਨੂੰ ਬਹੁਤ ਚੰਗੇ ਲੱਗਣਗੇ ਤੇ ਉਹ ਵੀ ਇੱਕ ਸੇਵਾ ਹੋ ਜਾਂਦੀ ਆ। ਜੇ ਅਸੀਂ ਸੰਗਤ ਦੀ ਸੇਵਾ ਕਰਾਂਗੇ ਤਾਂ ਉਸ ਵਾਹਿਗੁਰੂ ਜੀ ਨੇ ਵੀ ਸਾਡੇ 'ਤੇ ਬਹੁਤ ਮਿਹਰ ਕਰਨੀ ਆ ਤੇ ਸਾਡੇ 'ਤੇ ਬਹੁਤ ਹੀ ਖੁਸ਼ ਹੋ ਜਾਣਾ ਆ। ਸਾਡੇ ਗੁਰੂ ਸਾਹਿਬਾਨਾਂ ਨੇ ਊਚ ਨੀਚ ਜਾਤ ਪਾਤ ਦਾ ਭੇਦ ਬਿਲਕੁਲ ਖਤਮ ਕਰ ਦਿੱਤਾ ਆ ਕਿ ਸਾਨੂੰ ਕਿਸੇ ਨੂੰ ਵੀ ਨੀਵਾਂ ਨਹੀਂ ਸਮਝਣਾ ਹੈਗਾ, ਕਿਸੇ ਨੂੰ ਉੱਚਾ ਨਹੀਂ ਸਮਝਣਾ ਹੈਗਾ, ਸਭ ਨੂੰ ਬਰਾਬਰ ਦਾ ਦਰਜਾ ਦੇਣਾ ਹੈਗਾ ਆ।
ਉਸ ਵਾਹਿਗੁਰੂ ਨੇ ਸਾਨੂੰ ਇੱਕੋ ਹੀ ਮਿੱਟੀ ਨਾਲ ਬਣਾਇਆ ਆ, ਤਾਂ ਇੱਕੋ ਹੀ ਜੋਤ ਸਾਰਿਆਂ 'ਚ ਹੈਗੀ ਆ। ਫਿਰ ਅਸੀਂ ਊਚ ਨੀਚ ਵਿੱਚ ਕਿਉਂ ਭੇਦਭਾਵ ਕਰਦੇ ਹੈਗੇ ਆ? ਸਾਰਿਆਂ ਨੂੰ ਇੱਕੋ ਜਿਹਾ ਹੀ ਸਮਝਣਾ ਚਾਹੀਦਾ ਹੈਗਾ ਆ। ਗੁਰੂ ਜੀ ਨੇ ਔਰਤਾਂ ਨੂੰ ਵੀ ਬਰਾਬਰ ਦਾ ਮੰਨਿਆ ਹੈਗਾ ਆ, ਉਹਨਾਂ ਨਾਲ ਕੋਈ ਭੇਦਭਾਵ ਨਹੀਂ ਕੀਤਾ ਹੈਗਾ। ਸੋ ਕਿਉ ਮੰਦਾ ਆਖੀਏ ਜਿਨ ਜੰਮੇ ਰਾਜਾਨ। ਔਰਤਾਂ ਨੂੰ ਬਹੁਤ ਹੀ ਉੱਚੀ ਪਦਵੀ ਦਿੱਤੀ ਆ, ਜਿਨ੍ਹਾਂ ਨੇ ਵੱਡੇ ਸੰਤਾਂ ਨੂੰ, ਮਹਾਤਮਾਵਾਂ ਨੂੰ ਜਨਮ ਦਿੱਤਾ ਹੈਗਾ ਆ, ਉਹਨਾਂ ਨੂੰ ਫਿਰ ਕਿਉਂ ਮੰਦਾ ਕਿਹਾ ਜਾਏ ਜਾਂ ਉਹਨਾਂ ਨੂੰ ਕਿਉਂ ਸਮਾਜ ਛੋਟਾ ਸਮਝੇ? ਇਸਤਰੀ ਦਾ ਆਦਰ ਕਰੋ, ਸਤਿਕਾਰ ਕਰੋ। ਗੁਰੂ ਜੀ ਨੇ ਕਿਹਾ ਕਿ ਜਿੰਨੇ ਵੀ ਅਧਿਕਾਰ ਪੁਰਸ਼ਾਂ ਕੋਲ ਹੈਗੇ ਆ, ਓਨੇ ਹੀ ਅਧਿਕਾਰ ਬੀਬੀਆਂ ਕੋਲ ਵੀ ਹੈਗੇ ਆ। ਬੀਬੀਆਂ ਵੀ ਓਨੇ ਅਧਿਕਾਰ ਓਨੇ ਹੀ ਅਧਿਕਾਰ ਦੀਆਂ ਮਾਲਕਣਾਂ ਹੈਗੀਆਂ ਆ ਅਤੇ ਉਹਨਾਂ ਨਾਲ ਭੇਦਭਾਵ ਨਹੀਂ ਕਰਨਾ ਚਾਹੀਦਾ। ਗੁਰੂ ਨਾਨਕ ਦੇਵ ਜੀ ਨੇ ਕਿਰਤ 'ਤੇ ਵੀ ਜ਼ੋਰ ਦਿੱਤਾ ਹੈਗਾ ਆ ਕਿ ਕਿਰਤ ਜ਼ਰੂਰ ਕਰਨੀ ਚਾਹੀਦੀ ਆ। ਇਹ ਨਹੀਂ ਇਕੱਲਾ ਬੈਠ ਕੇ ਪਾਠ ਪੂਜਾ ਕਰਦੇ ਰਹੋ ਅਤੇ ਕਿਰਤ ਨਾ ਕਰੋ। ਕਿਰਤ ਕਰਨੀ ਬਹੁਤ ਜ਼ਰੂਰੀ ਹੈਗੀ ਆ। ਕਿਰਤ ਕਰੋ, ਵੰਡ ਛਕੋ ਅਤੇ ਨਾਮ ਜਪੋ। ਬਾਬਾ ਜੀ ਨੇ ਇਹ ਬਹੁਤ ਹੀ ਸਭ ਨੂੰ ਕਿਹਾ ਹੈਗਾ ਆ ਕਿ ਸਾਰਿਆਂ ਨੂੰ ਇਹਦਾ ਪਾਲਣ ਕਰਨਾ ਚਾਹੀਦਾ ਹੈਗਾ ਆ। ਗ੍ਰਹਿਸਥ ਜੀਵਨ ਬਿਤਾਉਂਦੇ ਹੋਏ ਸਾਨੂੰ ਪਾਠ ਵੀ ਕਰਨਾ ਆ, ਮਿਹਨਤ ਵੀ ਕਰਨੀ ਆ ਅਤੇ ਵੰਡ ਕੇ ਛਕਣਾ ਆ, ਯਾਨੀ ਕਿ ਸਾਨੂੰ ਦਸਵੰਧ ਵੀ ਕੱਢਣਾ ਹੈਗਾ ਆ, ਤਾਂ ਕਿ ਬਾਕੀ ਸੰਗਤ ਦੀ ਸੇਵਾ ਹੋ ਸਕੇ, ਜਿਹੜੇ ਗਰੀਬ ਆ ਉਹਨਾਂ ਦੀ ਮਦਦ ਹੋ ਸਕੇ। ਰੱਬ ਨੂੰ ਉਹੀ ਪਾ ਸਕਦਾ ਆ ਜਿਹੜਾ ਨਾਮ ਜਪਦਾ ਆ, ਕਿਰਤ ਕਰਦਾ ਆ ਅਤੇ ਵੰਡ ਕੇ ਛਕਦਾ ਆ। ਬਾਬਾ ਜੀ ਨੇ ਜਾਤ ਪਾਤ ਵੀ ਬਿਲਕੁਲ ਖਤਮ ਕੀਤੀ ਆ ਕਿ ਜਿਹੜਾ ਉੱਚੀ ਕੁਲ ਦਾ ਹੈਗਾ ਆ ਉਹਦੇ ਅਲੱਗ ਅਧਿਕਾਰ ਆ, ਜੇ ਕੋਈ ਨੀਵੀਂ ਕੁਲ ਦਾ ਆ ਉਹਦੇ ਅਲੱਗ ਅਧਿਕਾਰ ਆ। ਇਹ ਬਿਲਕੁਲ ਨਹੀਂ ਕੀਤਾ ਬਾਬਾ ਜੀ ਨੇ। ਬਾਬਾ ਜੀ ਨੇ ਸਾਰਿਆਂ ਨੂੰ ਹੀ ਇੱਕ ਪੰਗਤ 'ਚ ਬਿਠਾ ਕੇ ਲੰਗਰ ਪ੍ਰਸ਼ਾਦਾ ਛਕਾ ਦਿੱਤਾ ਅਤੇ ਸਾਰਿਆਂ ਨੂੰ ਇੱਕੋ ਜਿਹਾ ਹੀ ਬਣਾ ਦਿੱਤਾ। ਉਹਨਾਂ ਨੇ ਜਾਤ ਪਾਤ ਦਾ ਕੋਈ ਵੀ ਭੇਦ ਨਹੀਂ ਰਹਿਣ ਦਿੱਤਾ। ਭਾਵੇਂ ਕੋਈ ਉੱਚੀ ਕੁਲ ਦਾ ਹੋਵੇ, ਭਾਵੇਂ ਕੋਈ ਨੀਵੀਂ ਕੁਲ ਦਾ ਹੋਵੇ, ਭਾਵੇਂ ਕੋਈ ਅਮੀਰ ਹੋਵੇ, ਚਾਹੇ ਕੋਈ ਗਰੀਬ ਹੋਵੇ, ਸਾਰਿਆਂ ਵਾਸਤੇ ਇੱਕੋ ਹੀ ਰਸਤਾ ਹੈਗਾ ਆ, ਇੱਕੋ ਹੀ ਦਰਵਾਜ਼ਾ ਹੈਗਾ ਆ, ਜਿੱਥੇ ਜਾ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਮੱਥਾ ਟੇਕ ਸਕਦੇ ਹਾਂ ਅਤੇ ਇੱਕੋ ਪੰਗਤ 'ਚ ਬੈਠ ਕੇ ਅਸੀਂ ਲੰਗਰ ਪ੍ਰਸ਼ਾਦਾ ਛਕ ਛਕਦੇ ਹਾਂ ਅਤੇ ਜਾਤ ਪਾਤ ਬਿਲਕੁਲ ਖਤਮ ਹੋ ਕੀਤੀ ਹੋਈ ਬਾਬਾ ਜੀ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ ਕਿ ਸੱਚ ਬੋਲੋ, ਸੱਚਾਈ ਨਾਲ ਹੀ ਆਪਣੀ ਜ਼ਿੰਦਗੀ ਬਤੀਤ ਕਰੋ, ਝੂਠ ਦਾ ਸਹਾਰਾ ਨਾ ਲਓ। ਇਸ ਵਾਸਤੇ ਸਾਨੂੰ ਝੂਠ ਨਹੀਂ ਬੋਲਣਾ ਚਾਹੀਦਾ। ਹਮੇਸ਼ਾ ਚੰਗੇ ਕਰਮ ਕਰੋ। ਜੇ ਅਸੀਂ ਚੰਗੇ ਕਰਮ ਕਰਾਂਗੇ ਤਾਂ ਸਾਡੇ ਨਾਲ ਵੀ ਚੰਗਾ ਹੀ ਹੋਏਗਾ। ਚੰਗੇ ਕਰਮ ਬੀਜਾਂਗੇ ਤਾਂ ਚੰਗਾ ਹੀ ਵੱਢਾਂਗੇ, ਜੇ ਬੁਰੇ ਕਰਾਂਗੇ ਤਾਂ ਬੁਰੇ ਹੀ ਵੱਢਾਂਗੇ। ਇਸ ਵਾਸਤੇ ਹਮੇਸ਼ਾ ਹੀ ਚੰਗੇ ਕਰਮ ਕਰੋ।
ਦੂਸਰਿਆਂ ਨੂੰ ਕਦੀ ਵੀ ਈਰਖਾ ਨਾ ਕਰੋ ਕਿਸੇ ਕੋਲੋਂ, ਕਿਸੇ ਕੋ ਭੇਦਭਾਵ ਨਾ ਕਰੋ, ਕਿਸੇ ਨਾਲ ਜੈਲਸੀ ਨਾ ਕਰੋ। ਗੁਰੂ ਦੇ ਚਰਨਾਂ ਨਾਲ ਜਦੋਂ ਅਸੀਂ ਓਟ ਆਸਰਾ ਲੈ ਲਿਆ ਆ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੀ ਅਸੀਂ ਓਟ ਲੈ ਲਈ ਆ, ਫਿਰ ਸਾਨੂੰ ਕਿਸੇ ਕੋ ਵੀ ਈਰਸ਼ਾ ਨਹੀਂ ਕਰਨੀ ਚਾਹੀਦੀ। ਈਰਖਾ ਜਿਹੜੀ ਹੈ, ਇਹ ਸਭ ਤੋਂ ਭੈੜੀ ਹੈਗੀ ਹੈ। ਇਹ ਬੰਦੇ ਨੂੰ ਬੰਦਾ ਨਹੀਂ ਰਹਿਣ ਦਿੰਦੀ ਹੈਗੀ। ਇਹ ਜਦੋਂ ਈਰਖਾ ਕਰਦਾ ਤਾਂ ਫਿਰ ਬੁਰੇ ਕੰਮਾਂ ਵੱਲ ਚਲਾ ਜਾਂਦਾ ਬੰਦਾ। ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ ਕਿ ਕਿਸੇ ਨਾਲ ਨਾ ਭੇਦਭਾਵ ਕਰੋ, ਨਾ ਕਿਸੇ ਨਾਲ ਈਰਖਾ ਕਰੋ। ਜੋ ਕਰਮਾਂ 'ਚ ਲਿਖਿਆ ਉਹ ਮਿਲ ਜਾਣਾ ਆ। ਜੇ ਆਪ ਜੀ ਵਾਹਿਗੁਰੂ ਦੇ ਚਰਨਾਂ ਨਾਲ ਜੁੜ ਜਾਂਦੇ ਆ, ਨਿੱਤ ਨੇਮ ਕਰਦੇ ਆ, ਬਾਣੀ ਪੜ੍ਹਦੇ ਆ, ਤਾਂ ਜੋ ਨਹੀਂ ਲਿਖਿਆ ਹੋਇਆ ਬਾਬਾ ਜੀ ਨੇ ਉਹ ਵੀ ਲਿਖ ਦੇਣਾ ਆ। ਹਮੇਸ਼ਾ ਨਿਰਵੈਰ ਬਣੀਏ, ਕਿਸੇ ਨਾਲ ਵੀ ਵੈਰ ਵੈਰ ਨਾ ਰੱਖੀਏ, ਕਿਸੇ ਨਾਲ ਵੀ ਭੇਦਭਾਵ ਨਾ ਕਰੀਏ। ਸਾਨੂੰ ਗੁਰੂ ਜੀ ਸਿਖਾਉਂਦੇ ਆ ਕਿ ਕਿਸੇ ਨਾਲ ਵੀ ਵੈਰ ਨਹੀਂ ਰੱਖਣਾ, ਹਮੇਸ਼ਾ ਸਭ ਨਾਲ ਪਿਆਰ ਨਾਲ ਰਹਿਣਾ ਹੈਗਾ ਆ। ਗੁਰੂ ਜੀ ਕਹਿੰਦੇ ਆ ਕਿ ਰੀਤੀ ਰਿਵਾਜ਼ਾਂ ਨੂੰ ਉਹਦੇ ਉਹੀ ਚੰਗੇ ਆ ਜਿਹੜੇ ਸਾਨੂੰ ਆਪਸ ਵਿੱਚ ਹੀ ਜੋੜਦੇ ਹੈਗੇ ਆ, ਆਪਸ ਵਿੱਚ ਸਾਡਾ ਪਿਆਰ ਵਧਾਉਂਦੇ ਹੈਗੇ ਆ, ਗੁਰੂ ਦੇ ਚਰਨਾਂ ਨਾਲ ਸਾਨੂੰ ਜੋੜਦੇ ਹੈਗੇ ਆ। ਗੁਰੂ ਸਾਹਿਬ ਜੀ ਨੇ ਹੱਕ 'ਤੇ ਬੜਾ ਜ਼ੋਰ ਦਿੱਤਾ ਹੈਗਾ ਆ ਕਿ ਹਮੇਸ਼ਾ ਹੱਕ ਦਾ ਹੀ ਖਾਣਾ ਚਾਹੀਦਾ ਹੈਗਾ ਆ। ਹੱਕ ਦਾ ਹੀ ਕਮਾਓ ਅਤੇ ਹੱਕ ਦਾ ਹੀ ਖਾਵੋ। ਬੇਹੱਕਾ ਇਸ ਤਰ੍ਹਾਂ ਆ ਜਿਵੇਂ ਹਿੰਦੂ ਨੂੰ ਗਾਂ ਖਾਣਾ ਅਤੇ ਮੁਸਲਮਾਨ ਨੂੰ ਸੂਰ ਖਾਣਾ। ਇਸ ਵਾਸਤੇ ਹੱਕ ਹੱਕ ਔਰ ਹਲਾਲ ਦੀ ਕਮਾਈ ਖਾਓ, ਬੇਈਮਾਨੀ ਨਾ ਕਰੋ, ਚੋਰੀਆਂ ਡਕੈਤੀਆਂ ਨਾ ਕਰੋ, ਮਿਹਨਤ ਕਰੋ ਅਤੇ ਖਾਓ। ਪੜ੍ਹਾਈ ਵੀ ਬਹੁਤ ਜ਼ਰੂਰੀ ਹੈਗੀ ਆ। ਜੇ ਅਸੀਂ ਪੜ੍ਹੇ ਹੋਵਾਂਗੇ ਤਦ ਹੀ ਅਸੀਂ ਗੁਰੂ ਦੇ ਚਰਨਾਂ ਨਾਲ ਜੁੜਾਂਗੇ ਅਤੇ ਹੋਰਨਾਂ ਨੂੰ ਵੀ ਜੋੜਾਂਗੇ। ਅਸਲੀ ਵਿਦਵਾਨ ਉਹੀ ਹੈ ਜਿਹਨੇ ਵਿੱਦਿਆ ਪੜ੍ਹ ਕੇ ਅਤੇ ਆਪਣੇ ਜੀਵਨ ਨੂੰ ਸਵਾਰ ਲਿਆ ਅਤੇ ਨਾਲ ਬਾਕੀ ਦੇ ਜਿਹੜੀ ਸੰਗਤ ਹੈ ਉਹਨਾਂ ਦਾ ਵੀ ਜੀਵਨ ਸਵਾਰ ਦਿੱਤਾ। ਬ੍ਰਹਮ ਗਿਆਨੀ ਉਹੀ ਹੈਗਾ ਆ ਜਿਹਨੇ ਪਰਮਾਤਮਾ ਨੂੰ ਜਾਣ ਲਿਆ ਹੈਗਾ ਆ। ਸੁਖਮਨੀ ਸਾਹਿਬ ਵਿੱਚ ਵੀ ਬ੍ਰਹਮ ਗਿਆਨੀ ਵਾਸਤੇ ਗੁਰੂ ਜੀ ਨੇ ਬਹੁਤ ਕੁਝ ਕਿਹਾ ਹੈਗਾ। ਬ੍ਰਹਮ ਗਿਆਨੀ ਏਕ ਉਪਰ ਆਸ, ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼, ਬ੍ਰਹਮ ਗਿਆਨੀ ਕੇ ਗਰੀਬੀ ਸਮਾਹਾ, ਬ੍ਰਹਮ ਗਿਆਨੀ ਪਰ ਉਪਕਾਰ ਉਮਾਹਾ। ਅਰਥਾਤ ਬ੍ਰਹਮ ਗਿਆਨੀ ਇੱਕ ਅਕਾਲ ਪੁਰਖ ਦੇ ਆਸ ਰੱਖਦਾ ਆ। ਬ੍ਰਹਮ ਗਿਆਨੀ ਦੀ ਆਤਮਿਕ ਅਵਸਥਾ ਜਿਹੜੀ ਹੈ ਬਹੁਤ ਉੱਚੀ ਹੁੰਦੀ ਹੈ, ਉਹਦਾ ਕਦੀ ਵੀ ਵਿਨਾਸ਼ ਨਹੀਂ ਹੁੰਦਾ। ਬ੍ਰਹਮ ਗਿਆਨੀ ਦੇ ਹਿਰਦੇ ਵਿੱਚ ਹਮੇਸ਼ਾ ਗਰੀਬੀ ਟਿਕੀ ਰਹਿੰਦੀ ਆ ਔਰ ਉਹ ਦੂਸਰਿਆਂ ਦਾ ਹਮੇਸ਼ਾ ਹੀ ਭਲਾ ਕਰਦਾ ਰਹਿੰਦਾ ਆ। ਬ੍ਰਹਮ ਗਿਆਨੀ ਦੀ ਸੰਗਤ ਨਾਲ ਸਾਰਿਆਂ ਦਾ ਹੀ ਬੇੜਾ ਪਾਰ ਹੋ ਜਾਂਦਾ ਆ, ਅਰਥਾਤ ਸਾਰੇ ਹੀ ਗੁਰੂ ਦੇ ਚਰਨਾਂ ਨਾਲ ਜੁੜ ਜਾਂਦੇ ਆ।
ਵਾਹਿਗੁਰੂ ਜੀ ਕਹਿੰਦੇ ਆ ਕਿ ਇਨਸਾਨ ਇੱਦਾਂ ਦਾ ਹੋਣਾ ਚਾਹੀਦਾ ਆ, ਉਹਦਾ ਦਿਲ ਇੱਦਾਂ ਦਾ ਹੋਣਾ ਚਾਹੀਦਾ ਬਿਲਕੁਲ ਮੋਮ ਦਾ, ਜਿਹੜਾ ਦੂਸਰਿਆਂ ਦਾ ਦੁੱਖ ਦਰਦ ਸਮਝਦਾ ਹੋਵੇ। ਬਾਬਾ ਜੀ ਨੇ ਗ੍ਰਹਿਸਥ ਜੀਵਨ 'ਤੇ ਬੜਾ ਜ਼ੋਰ ਦਿੱਤਾ ਆ ਕਿ ਇੱਕ ਜੋਤ ਦੋਏ ਮੂਰਤੀ, ਪਤੀ ਪਤਨੀ ਦੋਨੋਂ ਇਸ ਤਰ੍ਹਾਂ ਦੇ ਆ ਜਿਸ ਤਰ੍ਹਾਂ ਜਿਸਮ ਦੋ ਹੈ ਪਰ ਆਤਮਾ ਇੱਕ ਹੈ। ਦੋਨਾਂ ਦੇ ਆਪਸ ਵਿੱਚ ਦੀ ਖਿਆਲ ਵੀ ਮਿਲਣੇ ਚਾਹੀਦੇ ਆ, ਇੱਕ ਦੂਸਰੇ ਉੱਤੇ ਵਿਸ਼ਵਾਸ ਭਰੋਸਾ ਹੋਣਾ ਚਾਹੀਦਾ ਆ। ਗੁਰੂ ਜੀ ਨੇ ਸੱਚ ਬੋਲਣ 'ਤੇ ਵੀ ਬਹੁਤ ਜ਼ੋਰ ਦਿੱਤਾ ਹੈ ਕਿ ਸੱਚ ਹਮੇਸ਼ਾ ਸੱਚ ਬੋਲੋ। ਸੱਚ ਕੌੜਾ ਜ਼ਰੂਰ ਹੈਗਾ ਆ, ਪਰ ਸੱਚ ਸੱਚ ਹੀ ਹੁੰਦਾ ਆ। ਸਤਿਗੁਰ ਕੀ ਬਾਣੀ ਸੱਤ ਸੱਤ ਕਰ ਜਾਣੋ ਗੁਰ ਸਿੱਖੋ। ਗੁਰੂ ਜੀ ਕਹਿੰਦੇ ਆ ਕਿ ਹੇ ਗੁਰਸਿੱਖੋ, ਗੁਰੂ ਦੀ ਬਾਣੀ ਨੂੰ ਸੱਚ ਕਰਕੇ ਜਾਣੋ। ਗੁਰੂ ਦੀ ਬਾਣੀ ਨਾਲ ਹਮੇਸ਼ਾ ਪਿਆਰ ਕਰੋ, ਸਤਿਕਾਰ ਕਰੋ, ਇਹਨੂੰ ਸੱਚ ਕਰ ਜਾਣੋ। ਜਦ ਅਸੀਂ ਇਹ 'ਤੇ ਭਰੋਸਾ ਕਰਨਾ ਆ, ਇਸ ਬਾਣੀ ਨੂੰ ਪੜ੍ਹਨਾ ਆ, ਇਹ 'ਤੇ ਅਮਲ ਕਰਨਾ ਆ, ਇਸ ਬਾਣੀ ਨਾਲ ਫਿਰ ਸਾਨੂੰ ਸਾਰਾ ਹੀ ਤਾਰ ਦੇਣਾ ਆ। ਇਹੀ ਸਾਡੇ ਮਨ 'ਚ ਵਸ ਜਾਣੀ ਆ ਅਤੇ ਇਸੇ ਨੇ ਸਾਡਾ ਬੇੜਾ ਜਿਹੜਾ ਬੰਨੇ ਲਾ ਦੇਣਾ ਹੈਗਾ ਆ। ਇਸ ਵਾਸਤੇ ਹਰ ਗੁਰਸਿੱਖ ਨੂੰ ਗੁਰਬਾਣੀ ਪੜ੍ਹਨ 'ਤੇ ਬਾਬਾ ਜੀ ਨੇ ਬਹੁਤ ਜ਼ੋਰ ਦਿੱਤਾ ਆ ਕਿ ਗੁਰਸਿੱਖੋ ਬਾਣੀ ਪੜ੍ਹਿਆ ਕਰੋ, ਅੰਮ੍ਰਿਤ ਵੇਲਾ ਸੰਭਾਲਿਆ ਕਰੋ। ਜਿਹੜੇ ਅੰਮ੍ਰਿਤ ਵੇਲੇ ਸੰਭਾਲਦੇ ਆ, ਉਹਨਾਂ ਨੂੰ ਬਾਬਾ ਜੀ ਸਾਰੀਆਂ ਹੀ ਖੁਸ਼ੀਆਂ ਦਿੰਦੇ ਹੈਗੇ ਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿਣ ਦਿੰਦੇ। ਗੁਰੂ ਗ੍ਰੰਥ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਬਹੁਤ ਹੀ ਮਹੱਤਵ ਹੈਗਾ ਆ। ਇਸ ਵਾਸਤੇ ਸਾਰਿਆਂ ਨੂੰ ਹੀ ਸਵੇਰ ਨੂੰ ਗੁਰਬਾਣੀ ਜ਼ਰੂਰ ਪੜ੍ਹਨੀ ਚਾਹੀਦੀ ਆ, ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਚਾਹੀਦਾ ਆ, ਗੁਰੂ ਦੇ ਚਰਨਾਂ ਨਾਲ ਜੁੜਨਾ ਚਾਹੀਦਾ ਆ। ਇਹ 'ਤੇ ਕੋਈ ਵੀ ਸਾਨੂੰ ਕਿੰਤੂ ਪਰੰਤੂ ਨਹੀਂ ਕਰਨਾ ਹੈਗਾ। ਬਾਣੀ ਧੁਰ ਤੋਂ ਆਈ ਆ, ਇਸ ਧੁਰ ਦੀ ਬਾਣੀ ਦਾ ਅਸੀਂ ਸਤਿਕਾਰ ਕਰਨਾ ਆ, ਇਹਨੂੰ ਮਨ 'ਚ ਵਸਾਉਣਾ ਆ ਅਤੇ ਇਹਦੇ ਚਰਨਾਂ ਨਾਲ ਜੁੜਨਾ ਆ। ਮੇਰੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਾਣੀ ਜ਼ਰੂਰ ਪੜ੍ਹਿਆ ਕਰੋ।